ਉਦੋਂ ਨਿਹੰਗ ਸਿੰਘ ਨੇ ਪਟਿਆਲੇ ਗੁੱਟ ਵਧਿਆ ਸੀ ਉਹ ਜਦੋਂ ਉਦੋਂ ਕਰੋਨਾ ਦੇ ਵਿੱਚ ਬੜੀ ਚੱਲੀ ਗੱਲ ਉਦੋਂ ਕੈਪਟਨਾ ਦੀ ਸਰਕਾਰ ਸੀ ਕਾਂਗਰਸੀਆਂ ਦੀ ਤੇ ਉਹਨਾਂ ਨਾ ਕੈਪਟਨਾ ਨੇ ਲਾ ਕੇ ਤੇ ਮੈਂ ਹਾਂ ਹਰਜੀਤ ਸਿੰਘ ਅੱਜ ਕਿੱਥੇ ਆ ਬਿੱਲਾ ਮੈਂ ਹਾਂ ਦਮਨਪ੍ਰੀਤ ਸਿੰਘ ਲਾਵੇ ਪੰਜਾਬ ਪੁਲਿਸ ਲਾਵੇ ਆਰਮੀ ਲਾਵੇ ਸੀਆਰਪੀਐਫ ਜੇ ਸਾਡੇ ਨਾਲ ਪਿਆਰ ਕਰਦੇ ਆ ਜੇ ਸਾਨੂੰ ਸਗਾ ਸਮਝਦੇ ਆ ਤੇ ਨਹੀਂ ਤੇ ਜੇ ਤੁਸੀਂ ਸਾਨੂੰ ਨਹੀਂ ਸਮਝਦੇ ਸਿੱਧੀ ਡਿਕਲੇਅਰ ਕਰੋ ਵੀ ਆਪਾਂ ਸਿੱਖਾਂ ਦੀ ਨਹੀਂ ਆਪਾਂ ਗੱਲ ਸੁਣਨੀ ਤਾਂ ਉਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਇਕੱਲੇ ਸਿੱਖ ਹੀ ਟਾਰਗੇਟ ਹੋਣਗੇ ਉਹਦੇ ਵਿੱਚ Hindu ਵੀ ਆਣਗੇ ਫਿਰ ਕੋਈ ਇਹ ਤਾਂ ਰਿਲੀ ਰਿਲੀਜਨ ਤੋਂ ਤਾਂ ਪਰੇ ਦੀ ਗੱਲ ਹੈ ਜਪ ਦਾ ਪਾਣੀ ਤਾਂ ਸਿੱਖ ਨੇ ਵੀ ਪੀਣਾ ਹੈ Hindu ਵੀਰ ਨੇ ਵੀ ਪੀਣਾ ਹੈ ਮੁਸਲਮਾਨ ਨੇ ਵੀ ਪੀਣਾ ਅਸੀਂ ਭਲਾ ਮੰਗ ਰਹੇ ਹਾਂ ਨਾ ਵੀਰ ਜੀ ਉਹ ਵੀ ਤਾਂ ਭਲਾ ਚਾਹਣ ਸਾਡਾ ਅਸੀਂ ਭਲਾ ਕਰੀ ਜਾਈਏ ਉਹ ਜੁੱਤੀਆਂ ਮਾਰੀ ਜਾਣ ਇਹ ਵੀ ਨਹੀਂ ਸਿਖਾਇਆ ਫਿਰ ਗੁਰੂ ਗੋਬਿੰਦ ਸਿੰਘ 10ਵੇਂ ਜਾਮੇ ਸਾਨੂੰ ਸ਼ਸਤਰ ਪਵਾਏ ਆ ਕੀ ਨਾ ਜੀ ਤੇ ਅਸੀਂ ਜੇ ਲੰਗਰ ਛਕਾਣੇ ਜਾਣਦੇ ਆ ਤੇ ਅਸੀਂ ਤੇਗ ਵੀ ਬੋਣੀ ਜਾਣਦੇ ਆ ਫਿਰ ਅਮਰਤਪਾਲ ਸਿੰਘ ਨੇ ਕੀ ਕੀਤਾ ਸੀ ਮਾੜਾ ਉਹਨੂੰ ਫੜ ਕੇ ਡਿਬਰੂਗੜ੍ਹ ਉਦੋਂ ਤੇ ਤੁਹਾਡੇ ਕੋਲ ਪੰਜਾਬ ਬਟਲਿਅਨੀਆਂ ਤੁਹਾਨੂੰ ਬਟਲਿਅਨ ਤੁਸੀਂ ਲੈ ਆਏ ਸੀ ਸੀਆਰਪੀਐਫ ਦੀ ਅੱਜ ਕਿੱਥੇ ਨੇ ਅਗਰ ਪੰਜਾਬ ਪੁਲਿਸ ਵਾਲੇ ਜਿਹੜੇ ਫਿੱਤੇ ਲਾ ਕੇ ਘੁੰਮਦੇ ਆ ਇਹਨਾਂ ਦੇ ਵਾਸਤੇ ਗੱਲ ਨਹੀਂ ਹੈਗੀ ਆਮਿਲ ਆਓ ਸੀਆਰਪੀਐਫ ਲਾਓ ਲਾਓ ਕਿੰਨੀਆਂ ਬਟਲਿਨਾਂ ਨੇ ਕਿੰਨਾ ਕੁ ਸ ਹੈ ਕਦੋਂ ਲਾਉਣੀਆਂ ਜਿਹੜੇ ਕੜਮ ਚੌਧਰੀਆਂ ਦੀਆਂ ਗੱਲਾਂ ਹੋ ਰਹੀਆਂ ਨੇ ਇੰਨੇ ਦੇਰ ਤੋਂ ਇਹ ਕੜਮ ਚੌਧਰੀਆਂ ਕਰਕੇ ਸਾਡੇ ਮੁੰਡੇ ਆ ਦੋਨੋਂ ਪਏ ਹੋਏ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਸੀਂ ਇਸ ਵਕਤ ਮੌਜੂਦ ਆਂ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੇ ਨਾਂ ਤੇ ਇਹ ਸ਼ਹਿਰ ਵਸਿਆ ਹੋਇਆ ਹੈ ਲੇਕਿਨ ਇਹ ਤੋਖਲਾ ਸਿੰਘਾਂ ਵੱਲੋਂ ਅਕਸਰ ਕੀਤਾ ਜਾਂਦਾ ਹੈ ਕਿ ਨਾਂ ਤਾਂ ਸਾਹਿਬ ਅਜੀਤ ਸਿੰਘ ਜੀ ਦੇ ਨਾਂ ਤੇ ਰੱਖ ਲਿਆ ਲੇਕਿਨ ਇੱਥੇ ਮਾਹੌਲ ਬੜਾ ਦੁਖੀ ਕਰਨ ਵਾਲਾ ਬਣਿਆ ਹੋਇਆ ਹੈ ਮੇਰੇ ਨਾਲ ਇਸ ਵਕਤ ਭਾਈ ਸਰਬਜੀ ਸਿੰਘ ਜੀ ਮੌਜੂਦ ਨੇ ਕੀ ਕਹਿਣਾ ਚਾਹੋਗੇ ਤੁਸੀਂ ਪਹਿਲਾਂ ਵੀ ਇੱਥੇ ਕਾਫੀ ਮੁਹਿੰਮਾਂ ਚਲਾਉਣ ਦੀ ਕੋਸ਼ਿਸ਼ ਕੀਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜਿਹੜਾ ਇਹ ਪ੍ਰਵਾਸ ਇੱਥੇ ਆ ਰਿਹਾ ਨਾ ਵੱਧ ਰਿਹਾ ਹੈ ਤੇ ਬੜੀ ਬੜੀ ਪਹਿਲਾਂ ਯਤਨ ਵੀ ਹੋਏ ਨੇ ਕਈ ਮੁਹਿੰਮਾਂ ਵੀ ਚਲੀਆਂ ਨੇ ਕਿ ਆਪਣਾ ਪ੍ਰਵਾਸੀ ਭਈਏ ਭਜਾਓ ਤੇ ਪੰਜਾਬ ਬਚਾਓ ਕਿਉਂਕਿ ਵੀਰ ਜੀ ਇੱਕ ਤਾਂ ਦੇਖੋ ਪੰਜਾਬ ਚ ਤੇ ਪੈਲ ਤੇ ਸਿੱਖਾਂ ਦੀ ਹੈ ਨਾ ਅਸੀਂ ਜੜ੍ਹ ਹਾਂ ਇੱਥੇ ਅੱਛਾ ਮੈਂ ਇੱਕ ਗੱਲ ਦੱਸੋ ਕਈ ਲੋਕੀ ਨੇ ਹੁਣ ਜਿਹੜੀ ਤੁਹਾਡੀ ਇਹ ਗੱਲ ਸੁਣਨਗੇ ਕਈ ਲੋਕੀ ਕਹਿਣਗੇ ਵੀ ਇਹ ਗੱਲ ਗਲਤ ਹੈ ਵੀ ਗੁਰੂ ਨਾਨਕ ਤਾਂ ਇਹ ਕਹਿੰਦੇ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਇਹ ਹਿੰਦੂ ਤੁਰਕ ਕੋ ਰਾਫ ਜੀ ਮਾਮ ਸਾਫੀ ਮਾਨਸ ਕੀ ਜਾਲਸਾ ਬੇਕਾ ਪਹਿਚਾਨ ਵੋ ਤੇ ਉਹ ਕਹਿਣ ਕਿ ਵੀ ਸਿੰਘ ਇਹ ਕਹਿ ਰਿਹਾ ਵੀ ਇਹ ਵਿਤਕਰਾ ਕਿਉਂ ਕਰ ਰਹੇ ਇਹ ਸਿੰਘ ਵੀ ਜੀ ਦੇਖੋ ਪਹਿਲੀ ਗੱਲ ਤਾਂ ਅਸੀਂ ਵਿਤਕਰਾ ਨਹੀਂ ਕਰ ਰਹੇ ਅਸੀਂ ਗੁਰੂ ਨਾਨਕ ਦੇ ਸੇਖਾਂ ਤੇ ਉਹ ਸਿੱਖੀ ਕਮਾਨ ਦਾ ਸਾਡਾ ਜਤਨਿਆ ਸਰਬੱਤ ਦਾ ਭਲੇ ਦੀ ਅਰਦਾਸ ਆਪਾਂ ਦੋਵੇਂ ਟਾਈਮ ਕਰਦੇ ਆ ਪਰ ਤੁਸੀਂ ਪਿੱਛੇ ਕੈਮਰਾ ਘੁਮਾ ਕੇ ਦਿਖਾ ਦਿਓ ਵੀ ਇੱਥੇ ਹੋ ਕੀ ਰਿਹਾ ਹੁਣ ਤੁਸੀਂ ਦੱਸੋ ਵੀ ਅਸੀਂ ਤੇ ਇਹਨਾਂ ਦਾ ਸਰਬੱਤ ਦਾ ਭਲਾ ਮੰਗ ਹੀ ਰਹੇ ਹਾਂ ਇਹਨਾਂ ਦਾ ਭਲਾ ਅਸੀਂ ਇਹਨਾਂ ਨੂੰ ਥਾਂ ਦਿੱਤੀ ਇੱਥੇ ਰੋ ਇੱਥੇ ਰੋਜ਼ਗਾਰ ਕਰੋ ਇੱਥੇ ਘਰ ਲਓ ਹੁਣ ਇਹ ਦੱਸੋ ਅਸੀਂ ਤਾਂ ਭਲਾਈ ਮੰਗ ਰਹੇ ਹਾਂ ਨਾ ਅੱਜ ਗੁਰੂ ਨਾਨਕ ਦਾ ਲੰਗਰ ਥਾਂ ਵਰਥਾਂ ਲੱਗ ਰਿਹਾ ਹੈ ਚੱਕ ਰਹੇ ਨੇ ਸਾਡੇ ਬਰਾਬਰ ਸੰਗਤ 'ਚ ਵੀ ਬਹਿ ਰਹੇ ਨੇ ਪੰਗਤ 'ਚ ਵੀ ਬਹਿ ਰਹੇ ਨੇ ਕੋਈ ਵਿਤਕਰਾ ਨਹੀਂ ਹੈਗਾ ਪਰ ਬ੍ਰਦਰ ਇਹਨਾਂ ਨੂੰ ਵੀ ਚਾਹੀਦਾ ਹੈ ਜੇ ਅਸੀਂ ਇੰਨਾ ਪਿਆਰ ਦੇ ਰਹੇ ਹਾਂ ਤੇ ਤੁਸੀਂ ਸਾਡੇ ਬੱਚਿਆਂ ਨੂੰ ਨਾ ਮਾਰੋ ਇਹ ਗੱਲ ਆ ਵਿਤਕਰਾ ਕੋਈ ਨਹੀਂ ਮਾਨਸਕੀ ਜਾਤ ਸਭ ਇੱਕ ਹੈ ਪਹਿਚਾਨ ਬੋ ਨਫ਼ਰਤ ਕੋਈ ਨਹੀਂ ਬ੍ਰਦਰ ਹੈਗੀ ਠੀਕ ਹੈ ਨਾ 2001 ਦੇ ਵਿੱਚ ਫਲੱਡਸ ਆਏ ਤੇ ਉੱਥੇ ਮੈਨੂੰ ਇੱਕ ਗੱਲ ਯਾਦ ਆਂਦੀ ਹੈ ਕੋਈ ਹਿੰਦੂ ਜੈਂਟਲਮੈਨ ਸੀ ਵੀਰ ਜੀ ਰੋਂਦਾ ਸੀ ਬੜਾ ਹੀ ਵਾਸ ਕਰਾਇੰਗ ਅ ਲੋਟ ਤੇ ਉੱਥੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਤੁਹਾਡਾ ਮਰ ਗਿਆ ਕੋਈ ਕੀ ਗੱਲ ਹੋ ਗਈ ਕੰਬਲ ਚਾਹੀਦਾ ਹੈ ਰੋਟੀ ਚਾਹੀਦੀ ਉਹ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ ਮੇਰੇ ਕੋ ਸਾਰਾ ਕੁਝ ਤੁਸੀਂ ਦੇ ਦਿੱਤਾ ਸਿੱਖਾਂ ਨੇ ਕਹਿੰਦਾ ਰੋ ਇਸ ਕਰਕੇ ਰਿਆਂ ਕਿ ਤੁਸੀਂ ਆ ਕੇ ਜਦੋਂ ਸਾਡੇ ਤੇ ਆਫਤ ਆਂਦੀ ਹੈ ਤੁਸੀਂ ਸਾਨੂੰ ਆਪਣਾ ਕੰਬਲ ਦਿੰਦੇ ਹੋ ਪ੍ਰਸ਼ਾਦਾ ਦਿੰਦੇ ਹੋ ਪਰ ਕਹਿੰਦਾ ਅਸੀਂ ਕੀ ਕੀਤਾ ਤੁਹਾਡੇ ਨਾਲ ਅਸੀਂ ਤੁਹਾਡੇ ਗਲਾਂ ਚ ਟੈਰ ਪਾ ਪਾ ਕੇ ਤੁਹਾਨੂੰ ਭਜਾਇਆ ਸਾਡੀਆਂ ਮਾਵਾਂ ਭੈਣਾਂ ਨੰਗੀਆਂ ਕਰ ਕਰਕੇ ਭਜਾਈਆਂ ਅਸੀਂ ਇਹ ਕੀਤਾ ਤੁਸੀਂ ਉਥੋਂ ਕੀ ਦਿੰਦੇ ਹੋ ਸੋ ਇਸ ਕਰਕੇ ਵਿਤਕਰੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਭਾਈ ਸਾਹਿਬ 1 2 3 84 ਨਵੰਬਰ ਦਿੱਲੀ ਹੋਰ ਜਿਹੜੇ ਇਲਾਕਿਆਂ ਦੇ ਵਿੱਚ ਹੋਇਆ ਨਸਲਕੁਸ਼ੀ ਹੋਈ ਹੈ ਜਿਹੜਿਆਂ ਨੇ ਸਾਡੇ ਗੁਰੂ ਘਰਾਂ ਨੂੰ ਅੱਗ ਲਾਈ ਹੈ ਜਿਹੜਿਆਂ ਨੇ ਸਾਡੇ ਨਾਲ ਐ ਕੀਤਾ ਵਿਤਕਰਾ ਗੱਲਾਂ 'ਚ ਟੈਰ ਪਾਏ ਨੇ ਉਹ ਸ਼ਾਮ ਨੂੰ ਆ ਕੇ ਭਾਈ ਸਾਹਿਬ ਪੰਗਤ ਦੇ ਵਿੱਚ ਸਾਡੇ ਨਾਲ ਬਹਿ ਕੇ ਲੰਗਰ ਚੱਕ ਰਹੇ ਨੇ ਉਹਨਾਂ ਨੂੰ ਲੰਗਰ ਚਕਾ ਰਹੇ ਆ ਸੋ ਵਿਤਕਰੇ ਵਾਲੀਆਂ ਗੱਲਾਂ ਸਾਨੂੰ ਨਾ ਸਿਖਾਓ ਜੀ ਅਸੀਂ ਤਾਂ ਪਰਉਪਕਾਰੀ ਬੰਦੇ ਆ ਗੁਰੂ ਨਾਨਕ ਦੀ ਆਪਣੇ ਬਾਪ ਦੀ ਸੋਚ ਤੇ ਚੱਲੇ ਹੋਏ ਆ ਪਰ ਇਹਨਾਂ ਨੇ ਮਾਹੌਲ ਵਿਗਾੜ ਦਿੱਤਾ ਇਹ ਜਿਹੜਾ ਹੁਣੇ ਟਰਨਿੰਗ ਪੁਆਇੰਟ ਆ ਭਾਜੀ ਅਸੀਂ ਭਲਾ ਮੰਗ ਰਹੇ ਆ ਨਾ ਵੀਰ ਜੀ ਉਹ ਵੀ ਤਾਂ ਭਲਾ ਚਾਹਣ ਸਾਡਾ ਅਸੀਂ ਭਲਾ ਕਰੀ ਜਾਈਏ ਉਹ ਜੁੱਤੀਆਂ ਮਾਰੀ ਜਾਣ ਇਹ ਵੀ ਨਹੀਂ ਸਿਖਾਇਆ ਫਿਰ ਗੁਰੂ ਗੋਬਿੰਦ ਸਿੰਘ 10ਵੇਂ ਜਾਮੇ ਸਾਨੂੰ ਸ਼ਸਤਰ ਪਵਾਏ ਆ ਠੀਕ ਆ ਨਾ ਜੀ ਤੇ ਅਸੀਂ ਜੇ ਲੰਗਰ ਚਕਾਣੇ ਜਾਣਦੇ ਆ ਤੇ ਅਸੀਂ ਤੇਗ ਵੀ ਬੋਣੀ ਜਾਣਦੇ ਆ ਫਿਰ ਇਹ ਹੁਣ ਯਾਦ ਰੱਖਣੇ ਗੱਲਾਂ ਤੇਸ ਕਰਕੇ ਜੇ ਤੇ ਅਗਰ ਸਰਕਾਰ ਸੋਹਰਦਾ ਆਮ ਆਦਮੀ ਪਾਰਟੀ ਇਹ ਕੇਜਰੀਵਾਲ ਲਾਲਾ ਜੀ ਤੇ ਇਹ ਬੀਜੇਪੀ ਇਹ ਸਾਰੇ ਆਪਸ ਵਿੱਚ ਕੰਬਾਈਨਡ ਨੇ ਅਮਰਤਪਾਲ ਸਿੰਘ ਨੇ ਕੀ ਕੀਤਾ ਸੀ ਮਾੜਾ ਉਹਨੂੰ ਫੜ ਕੇ ਡਿਬਰੂਗੜ੍ਹ ਉਦੋਂ ਤੇ ਤੁਹਾਡੇ ਕੋਲ 50 ਬਟਲੀਆਂ ਨਹੀਂ ਆ ਤੁਹਾਨੂੰ ਬਟਲੀਆਂ ਤੁਸੀਂ ਲੈ ਆਏ ਸੀ ਸੀਆਰਪੀਐਫ ਦੀ ਅੱਜ ਕਿੱਥੇ ਨੇ ਅਗਰ ਪੰਜਾਬ ਪੁਲਿਸ ਵਾਲੇ ਜਿਹੜੇ ਫਿੱਤੇ ਲਾ ਕੇ ਘੁੰਮਦੇ ਆ ਇਹਨਾਂ ਦੇ ਵਾਸਤੇ ਗੱਲ ਨਹੀਂ ਹੈਗੀ ਆਮੀ ਲਾਓ ਸੀਆਰਪੀਐਫ ਲਾਓ ਲਾਓ ਕਿੰਨੀਆਂ ਬਟਾਲੀਨਾਂ ਨੇ ਕਿੰਨਾ ਕੁ ਸ ਹੈ ਕਦੋਂ ਲਾਉਣੀਆਂ ਹੈ ਐਨੇ ਅਨਐਕਸਪੀਰੀਐਂਸਡ ਬੰਦੇ ਭਾਜੀ ਅਸੀਂ ਉਹਨਾਂ ਨੂੰ ਪੰਜਾਬ ਦੇ ਦਿੱਤਾ ਜਿੰਨਾ ਕਰਕੇ ਅੱਜ ਸਾਡੇ ਬੱਚੇ ਆ ਵੇਖ ਲਓ ਲਸਾਂ ਰੋਲਦੀਆਂ ਪਈਆਂ ਬਈ ਸੜਕਾਂ ਤੇ ਕਿ ਸਿੱਖ ਕੌਮ ਤੇ ਵਾਰਿਆ ਪੂਰੀ لیکن لیکن ویر جی ای وی ہے نا ਜਿੱਦਾਂ ਕਹਿੰਦੇ ਹੁੰਦੇ ਆ ਵੀ ਜੇ ਇੱਕ ਜਗ੍ਹਾ ਕੋਈ ਜਿੱਦਾਂ ਹੁਣ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਪੰਜਾਬ ਦਾ ਪਾਣੀ ਤਾਂ ਸਿੱਖ ਨੇ ਵੀ ਪੀਣਾ ਹੈ Hindu ਵੀ ਨੇ ਵੀ ਪੀਣਾ ਹੈ ਮੁਸਲਮਾਨ ਨੇ ਵੀ ਪੀਣਾ ਕੋਈ ਵੀ ਘਟਨਾ ਜਿਹੜੀ ਹੈਗੀ ਇਸ ਤਰੀਕੇ ਦਾ ਜੇ ਕਿਸੇ ਏਰੀਆ ਦੇ ਵਿੱਚ ਕੋਈ ਕ੍ਰਾਈਮ ਵਾਧਾ ਤਾਂ ਉਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਕੱਲੇ ਸਿੱਖ ਹੀ ਟਾਰਗੇਟ ਹੋਣਗੇ ਉਹਦੇ ਵਿੱਚ Hindu ਵੀ ਆਣਗੇ ਫਿਰ ਕੋਈ ਇਹ ਤਾਂ ਰਿਲੀ ਰਿਲੀਜਨ ਤੋਂ ਤਾਂ ਪਰੇ ਦੀ ਗੱਲ ਹੈ ਨਹੀਂ ਨਹੀਂ ਦੇਖਣਾ ਨਾ ਅੱਗ ਨੇ ਤੇ ਸਾੜ ਦੇਣਾ ਉਹਦਾ ਤੇ ਸਵੇਹਾਏ ਭਾਵੇਂ ਸਿੱਖ ਆਜੇ Hindu ਆਜੇ ਮੁਸਲਮਾਨ ਆਜੇ ਕੋਈ ਆਜੇ ਅੱਗੇ ਅਸੀਂ ਬੜੇ پیسਫੁਲ ਰਹਿਣ ਵਾਲੇ ਬੰਦੇ ਆ ਅਸੀਂ ਦਾਂ ਸਾਹਿਬ ਕਰਨ ਵਾਲੀ ਇਹ ਸੰਗਤ ਖੜੀ ਆ ਸਾਰੀ ਸੇਵਾ ਬਾਬਾ ਹਨੂਮਾਨ ਸਿੰਘ ਜੀ ਦੇ ਭਗਤ ਖੜੇ ਨੇ ਸਾਰੇ ਅਸੀਂ ਸਰਬੱਤ ਦਾ ਭਲਾ ਮੰਗਦੇ ਆ ਪਰ ਇਹਨਾ ਕੀ ਦੇ ਰਹੇ ਨੇ ਸਾਨੂੰ ਅੱਗੋਂ ਕੁਐਸਚਨ ਇਹ ਆ ਭਾਈ ਸਾਹਿਬ ਲੇਕਿਨ ਇਹ ਵੀ ਹੈ ਨਾ ਜਦੋਂ ਹੁਣ ਆਪਣਾ ਖੇਤਾਂ ਦੇ ਵਿੱਚ ਕੰਮ ਕਰਨ ਦਾ ਵੇਲਾ ਆਉਂਦਾ ਹੈ ਤੇ ਉਦੋਂ ਗਲਾਂ ਦੇ ਵਿੱਚ ਹਾਰ ਪਾਪਾ ਕੇ ਸਾਡੇ ਕਿਸਾਨ ਵੀਰ ਲੈ ਕੇ ਆਉਂਦੇ ਆ ਕਿ ਕੰਮ ਹੈ ਔਰ ਇਹ ਵੀ ਮੰਨਿਆ ਜਾਂਦਾ ਕਿ ਬਹੁਤ ਸਾਰੇ ਜਿਹੜੇ ਇਸ ਤਰੀਕੇ ਦਾ ਕੰਮ ਡਟ ਕੇ ਕਰਦੇ ਵੀ ਹੈਗੇ ਆ ਵੀ ਇੰਨਾ ਸਾਡੇ ਪੰਜਾਬੀ ਨਹੀਂ ਮੁੰਡੇ ਕਰਦੇ ਕੰਮ ਇਹ ਡਟ ਕੇ ਕਰਦੇ ਵੀ ਹੈਗੇ ਕਮਾਂਦੇ ਵੀ ਹੈਗੇ ਆ ਲੇਕਿਨ ਕੁਝ ਇੱਕ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲ ਮਾਈਂਡ ਹੈਗੇ ਤੁਹਾਨੂੰ ਲੱਗਦਾ ਕਿ ਕੋਈ ਇਸ ਤਰੀਕੇ ਦੀ ਜਿਸ ਤਰੀਕੇ ਨਾਲ ਸਾਡੇ ਬੱਚੇ ਆ ਕੈਨੇਡਾ ਜਾਂਦੇ ਐ ਇਥੋਂ ਪਹਿਲਾਂ ਕਲੀਅਰੈਂਸ ਲੈਣੀ ਪੈਂਦੀ ਐ ਸਾਰਾ ਕੁਝ ਕਾਗਜ਼ੀ ਕਾਰਵਾਈ ਲੈਣੀ ਪੈਂਦੀ ਐ ਫਿਰ ਕਿਤੇ ਤਰਲੇ ਕੱਢ ਕੱਢ ਕੇ 5 ਸਾਲ ਹੋ ਜਾਂ ਲੱਗਦੀ ਐ 5 ਸਾਲ ਕਿਤੇ ਮਿਹਨਤ ਕਰਨ ਆਣੇ ਆਪਾਂ ਕੈਨੇਡਾ ਯੂਕੇ ਅਗਰ ਆਸਟ੍ਰੇਲੀਆ ਕਿਤੇ ਜਾਣਾ ਨਾਲੇ ਸਾਡੇ ਵਾਲਿਆਂ ਨੇ ਕਿਹੜਾ ਬੰਦਾ ਮਾਰਿਆ ਉਹਨਾਂ ਦਾ ਕਿੰਨਾ ਦੇ ਕਿਰਚਾ ਮਾਰਤੀ ਆਪਾਂ ਉੱਥੇ ਜਾ ਕੇ ਪਿਆਰ ਨਾ ਰਹਿ ਰਹੇ ਨੇ ਅਗਲੇ ਮਿਹਨਤਾਂ ਕਰ ਰਹੇ ਨੇ ਲੇਬਰ ਕਰ ਰਹੇ ਨੇ ਇਹਨਾਂ ਨੂੰ ਵੀ ਤੇ ਇੰਨੀ ਸਮਝ ਹੋਣੀ ਚਾਹੀਦੀ ਐ ਤੁਸੀਂ ਕਿਤੇ ਬਗਾਨੇ ਜਗ੍ਹਾ ਆਏ ਹੋ ਤੁਸੀਂ ਲੇਬਰ ਕਰੋ ਤੁਸੀਂ ਬੰਦੇ ਮਾਰਨ ਦਾ ਠੇਕਾ ਕਿੱਥੋਂ ਲੈ ਲਿਆ ਬਈ ਤੇ ਇਹਨਾਂ ਨੂੰ ਇੰਨੀ ਮਤਲਬ ਇਹਨਾਂ ਨੂੰ ਇਹਨਾਂ ਨੂੰ ਹਵਾ ਚੜੀ ਹੋਈ ਹੈ ਬੰਦੇ ਵੀ ਮਾਰਾਂਗੇ ਰੰਗ ਰਵਾਂਗੇ ਵੀ ਇੱਥੇ ਹੀ ਇਹ ਤਾਂ ਚੌੜ ਹੋ ਗਈ ਨਾ ਭਰਾ ਤੇ ਕਈ ਵੀਰ ਮੈਨੂੰ ਦੱਸ ਰਹੇ ਸੀ ਕਹਿੰਦੇ ਸਾਡੇ ਰਾਸ਼ਨ ਕਾਰਡ ਨਹੀਂ ਬਣੇ ਹੋਏ ਕਹਿੰਦੇ ਇਹਨਾਂ ਦੇ ਫੱਟ ਬਣ ਜਾਂਦੇ ਪੁੱਤਾਂ ਤੇ ਬਿੱਲੀਆਂ ਨੇ ਉਹਨਾਂ ਨੂੰ ਉਹ ਵੋਟ ਬੈਂਕ ਆ ਵੀਰ ਜੀ ਉਹ ਤੇ ਸਹੂਲਤਾਂ ਮਿਲਣੀਆਂ ਨੇ ਭਾਵੇਂ ਬਾਦਲਾਂ ਕੈਪਟਨ ਨਾਲ ਇਹ ਝਾੜੂ ਵਾਲੇ ਇਹ ਵੀ ਚੱਲੇ ਚੁਲੇ ਜਾਣਗੇ ਹੁਣ ਅੱਗੇ ਕੋਈ ਹੋਰ ਆ ਜਾਊਗਾ ਪਰ ਸਹੂਲਤਾਂ ਤੇ ਉਹਨਾਂ ਨੇ ਵੋਟ ਬੈਂਕ ਅੱਲੇ ਨੂੰ ਦੇਣੀਆਂ ਹੀ ਨੇ ਨਾ ਜੀ ਤੋ ਇਸ ਕਰਕੇ ਵੀਰ ਜੀ ਆਪਾਂ ਇਹ ਕਹਿਣਾ ਚਾਹੁੰਦੇ ਆ ਆਪਾਂ ਆਪਾਂ ਬੜੇ ਪਿਆਰ ਨਾਲ ਰਹਿਣ ਵਾਲੇ ਬੰਦੇ ਆ ਅਸੀਂ ਪੜ੍ਹੇ ਲਿਖੇ ਬੰਦੇ ਆ ਪਰ ਲੜਾਈ ਝਗੜਿਆਂ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਬੰਦੇ ਨਹੀਂ ਹੈਗੇ ਇੱਕ ਨਾ ਗੱਲ ਯਾਦ ਆ ਗਈ ਉਦੋਂ ਨਿਹੰਗ ਸਿੰਘ ਦੇ ਪਟਿਆਲੇ ਗੁੱਟ ਵੱਡਿਆ ਸੀ ਉਹ ਜਦੋਂ ਉਦੋਂ ਕਰੋਨਾ ਦੇ ਵਿੱਚ ਬੜੀ ਚੱਲੀ ਗੱਲ ਉਦੋਂ ਕੈਪਟਨਾ ਦੀ ਸਰਕਾਰ ਸੀ ਕਾਂਗਰਸੀਆਂ ਦੀ ਤੇ ਉਹਨਾਂ ਨਾ ਕੈਪਟਨਾ ਨੇ ਲਾ ਕੇ ਤੇ ਮੈਂ ਹਾਂ ਹਰਜੀਤ ਸਿੰਘ ਅੱਜ ਕਿੱਥੇ ਆ ਬਿੱਲਾ ਮੈਂ ਹਾਂ ਦਮਨਪ੍ਰੀਤ ਸਿੰਘ ਲਾਵੇ ਪੰਜਾਬ ਪੁਲਿਸ ਲਾਵੇ ਆਰਮੀ ਲਾਵੇ ਸੀਆਰਪੀਐਫ ਜੇ ਸਾਡੇ ਨਾਲ ਪਿਆਰ ਕਰਦੇ ਆ ਜੇ ਸਾਨੂੰ ਸਗਾ ਸਮਝਦੇ ਆ ਤੇ ਨਹੀਂ ਤੇ ਜੇ ਤੁਸੀਂ ਸਾਨੂੰ ਨਹੀਂ ਸਗਾ ਸਮਝਦੇ ਸਿੱਧੀ ਡਿਕਲੇਅਰ ਕਰੋ ਵੀ ਆਪਾਂ ਸਿੱਖਾਂ ਦੀ ਨਹੀਂ ਆਪਾਂ ਗੱਲ ਸੁਣਨੀ ਉਹ ਤਾਂ ਖਬਰ ਨੈਸ਼ਨਲ মিডিਆ ਨੇ ਵੀ ਪੂਰੀ ਚਲਾਈ ਸੀ ਡਿਬੇਟ ਹੋ ਰਹੀ ਸੀ ਜਾਂ ਸਾਰਾ ਸਾਰਾ ਦਿਨ ਉਹਨਾਂ ਦੀ ਡਿਬੇਟਾਂ ਚੱਲੀਆਂ ਨੇ ਬਿਲਕੁਲ ਚੱਲੀਆਂ ਨਾ ਡਿਬੇਟਾਂ ਤੇ ਹੁਣ ਕਿਉਂ ਨਹੀਂ ਚੱਲ ਰਹੀਆਂ ਡਿਬੇਟਾਂ ਹੁਣ ਸਿੱਖਾਂ ਦੇ ਮਰੇ ਨੇ ਇੱਕ ਨਾ ਵੀਰ ਉਹਨੇ ਗੱਲ ਕਰਦਾ ਸੀ ਕਹਿੰਦਾ ਜੇ ਭਈਆਂ ਤਾਂ ਮਰਿਆ ਹੁੰਦਾ ਨਾ ਅੱਗ ਲਾ ਦਿੰਦੇ ਮੌਲੀ ਨੂੰ ਐਸਾ ਕੁਝ ਕਰ ਜਾਂਦੇ ਨਾ ਇੱਥੇ ਜੇ ਜੀਐਲਪੀਆ ਜਿਹੜੇ ਇਹ ਦਿਖਣੇ ਵੀ ਨਹੀਂ ਸੀ ਬੋਟ ਪਾੜਦੇ ਪੱਟ ਦੇਣੇ ਸੀ ਸਾਰੇ ਉਹਨਾਂ ਨੇ ਪਤਾ ਹੀ ਨਹੀਂ ਕਿੰਨਾ ਨੁਕਸਾਨ ਕਰਨਾ ਸੀ ਔਰ ਦੂਜੇ ਬੰਦੇ ਇਹ ਝਟ ਫੜੇ ਜਾਣੇ ਸੀ ਅਗਰ ਅੱਜ ਕਿਤੇ ਭਈਆਂ ਦਾ ਪ੍ਰਵਾਸੀਆਂ ਦਾ ਮੈਂ ਕਹਿੰਨਾ ਵੀ ਆਪਣੀ ਕੋਈ ਉਹਨਾਂ ਨਾਲ ਰੰਜਿਸ਼ ਨਹੀਂ ਕੀਤੀ ਪਰ ਅਗਰ ਅੱਜ ਉਹਨਾਂ ਦਾ ਬੱਚਾ ਮਰਿਆ ਹੁੰਦਾ ਨਾ ਵੀਰ ਜੀ ਤੇ ਇਹ ਕੱਲਾ ਇੱਕ ਚੌਂਕ ਨਹੀਂ ਪੂਰਾ ਮੋਹਾਲੀ ਸ਼ਹਿਰ ਜਾਮ ਹੋਣਾ ਸੀ ਹੋ ਸਕਦਾ ਉਸ ਤੋਂ ਵੱਧ ਕੇ ਵੀ ਕਿਤੇ ਹੁੰਦਾ ਪਰ ਪੰਜਾਬ ਤੱਕ ਜਾਮ ਕਰਨ ਦਾ ਦਮ ਰੱਖਦੇ ਨੇ ਅਗਲੇ ਸਾਡੇ ਵਾਲੇ ਇੱਕ ਲੈਟਾਂ ਦੇ ਬੈਠੇ ਨੇ ਬਸ ਨੌਜਵਾਨ ਇੱਥੇ ਨੈਸ਼ਨਲ ਮੀਡੀਆ ਵੀ ਆਇਆ ਹੁੰਦਾ ਮੀਡੀਆ ਵੀ ਆਇਆ ਹੁੰਦਾ ਬਹੁਤ ਕੁਝ ਹੁੰਦਾ ਪਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਪਿਆਰਿਆਂ ਨੂੰ ਜ਼ਮੀਰ ਵਾਲਿਆਂ ਨੂੰ ਬੇਨਤੀ ਕਰਦਾ ਬਾਈ ਆਜੋ ਆਪਣੀਆਂ ਡਿਊਟੀਆਂ ਸੰਭਾਲੋ ਦਿਨ ਵਾਲਿਆਂ ਨੇ ਦਿਨ ਵਾਲੀ ਡਿਊਟੀ ਕਰ ਲਈ ਆ ਉਹ ਥੱਕ ਗਏ ਆ ਹੁਣ ਉਹਨਾਂ ਨੇ ਰੈਸਟ ਕਰਨਾ ਰਾਤ ਵਾਲੇ ਉੱਠ ਕੇ ਆਜੋ ਤੇ ਆਪਣਾ ਚਾਰੇ ਪਾਸੇ ਆਪਾਂ ਸੰਭਾਲ ਕੇ ਇਸ ਮੋਹਿਮ ਨੂੰ ਜਿਹੜਾ ਇਹ ਚੱਲ ਰਿਹਾ ਮੋਰਚਾ ਇਹਨੂੰ ਫਤਿਹ ਆਬੀ ਬਖਸ਼ੀਆ ਵਾਹੇ ਗੁਰਜੀ ਦਾ ਖਾਲਸਾ ਵਾਹੇ ਗੁਰਜੀ д е н